ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਆਸ ਕਰਦੇ ਆ ਠੀਕ ਠਾਕ ਹੋਵੋਗੇ ਨਾ। ਸੋਨਾਲੀਕਾ ਟਰੈਕਟਰ ਆਇਆ ਬਾਈ ਆਪਣੇ ਕੋਲੇ ਅੱਜ ਸੋਲਾਂ ਇੰਚੀ ਸੈੱਟ ਲੱਗਣ ਵਾਸਤੇ ਨੌਂ ਦੋ ਵਾਲਾ, ਤੇ ਕਿਹੜੇ ਪਿੰਡੋਂ ਆਏ ਆ ਤੇ ਕੀ ਬਾਈ ਦਾ ਨਾਮ ਆ, ਪੂਰੀ ਗੱਲਬਾਤ ਕਰਦੇ ਆ। ਤੇ ਪਹਿਲਾਂ ਤੁਹਾਨੂੰ ਸੈੱਟ ਬਾਰੇ ਦੱਸ ਦਈਏ, ਤੇ ਬੂਟੇ ਦਿਖਾ ਦੇ ਆ ਜਾ। ਨੌਂ ਦੋ ਵਾਲਾ ਸੈੱਟ ਆ ਬਾਈ ਇਹ, ਸੋਲਾਂ ਇੰਚੀ ਦੇ ਵਿੱਚ ਦੋ ਸਬਵੂਫਰ ਲੱਗੇ ਇਹਦੇ ਵਿੱਚ ਸੋਲਾਂ ਇੰਚੀ, ਛੇ ਵਾਲਾ ਲੱਗਿਆ ਹੋਇਆ ਮੋਨੋ। ਤੇ ਆਪਾਂ ਫਿਟਿੰਗ ਚੈੱਕ ਕਰੋ ਤੁਸੀਂ, ਜਿੰਨੀਆਂ ਵੀ ਆਪਾਂ ਐਲਾਂ ਲੱਗੀਆਂ ਸਾਰੀ ਲੇਜ਼ਰ ਕਟਿੰਗ ਆ, ਕਿਤੇ ਵੈਲਡ ਨਹੀਂ ਤੇ ਕਿਤੇ ਆਪਾਂ ਸੁਰਾਖ ਨਹੀਂ ਕੱਢਿਆ ਜੂਹ ਦਾ ਫਾਲਤੂ। ਤੇ ਬੈਕ ਸਾਈਡ ਲੱਗਿਆ ਹੋਇਆ ਫਰੇਮ, ਸਿੱਧੂ ਮੂਸੇਵਾਲੇ ਦੀ ਬਾਈ ਨੇ ਲਵਾਈ ਆ ਫੋਟੋ। ਤੇ ਆਪਾਂ A to Z sorry frame the down ceiling ਕਰਕੇ ਸੈਟਿੰਗ ਕਰਕੇ ਦਿੱਤੀ ਆ। ਤੇ ਕਰਦੇ ਆ ਬਾਈ ਨਾਲ ਗੱਲਬਾਤ ਹਨਾ। ਤੇ ਕੀ ਨਾਮ ਆ ਬਾਈ ਆਪਣਾ?
ਸਰਬਜੀਤ ਸਿੰਘ ਬਾਈ, ਪਿੰਡ ਘੁਰਕਣੀ, ਝੁਨੀਰ ਦੇ ਨੇੜੇ ਪੈਂਦਾ ਆਪਣੇ ਦਾ।
ਠੀਕ ਠੀਕ ਆ ਬਾਈ, ਤੇ ਕਿਵੇਂ ਲੱਗਿਆ ਫਿਰ ਸੈੱਟ ਆਪਣਾ?
ਸੈੱਟ ਬਾਈ ਪੂਰਾ ਇੱਕਦਮ ਓਕੇ ਆ, ਪੂਰਾ ਵਧੀਆ ਸਿਰਾ ਗੱਲਬਾਤ ਹੈ।
ਵਧੀਆ ਹੈਗਾ। ਤੇ ਬੇਸ ਤੇ।
ਹਾਂ ਬਾਈ।